ਸਰਕਾਰਾਂ ਤਾਂ ਇਸਤੇਮਾਲ ਕਰਨਗੀਆਂ ਹੀ ਕਰਨਗੀਆਂ। ਡਿਪੈਂਡ ਕਰਦਾ ਤੁਸੀਂ ਕਿੰਨੇ ਕੁ ਇਸਤੇਮਾਲ ਹੁੰਦੇ ਜੇ। ਸਰਕਾਰਾਂ ਨੇ ਸੰਤ ਭਿੰਡਰਾਂਵਾਲਿਆਂ ਨੂੰ ਵੀ ਇਸਤੇਮਾਲ ਕੀਤਾ।
ਕੁਝ ਬੰਦੇ ਸਰਕਾਰਾਂ ਦੇ ਨੇ ਜਿਹੜੇ ਕਹਿੰਦੇ ਨੇ ਅਕਾਲ ਤਖਤ ਤਾਂ ਇੱਕ ਮਿੱਥ ਹੈ। ਟਕਸਾਲ ਨੂੰ ਵੀ ਕਿਹਾ ਜਾਂਦਾ ਕਿ ਸਰਕਾਰਾਂ ਦੇ ਹੱਥਾਂ 'ਚ ਖੇਡਦੀ ਹੈ, ਕਦੇ ਕਿਹਾ ਜਾਂਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਸਰਕਾਰਾਂ ਦੇ ਹੱਥਾਂ 'ਚ ਖੇਡਦੇ ਆ। ਤੁਹਾਡੀ ਨਿਗਾਹ ਦੇ ਵਿੱਚ ਦੋਨਾਂ 'ਚੋਂ ਕੌਣ ਖੇਡਦਾ ਹੋ ਸਕਦਾ?
ਜਿਹੜੇ ਜੋ ਐਕਸ਼ਨ ਕਰਦੇ ਨੇ, ਉਹਨਾਂ ਐਕਸ਼ਨ ਤੋਂ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਕੌਣ ਖੇਡ ਰਿਹਾ, ਕੌਣ ਨਹੀਂ ਖੇਡ ਰਿਹਾ। ਤੇ ਸਰਕਾਰਾਂ ਤਾਂ ਯੂਜ਼ ਕਰਦੀਆਂ ਹੀ ਹੁੰਦੀਆਂ।
ਜੀ।
ਸਰਕਾਰਾਂ ਤਾਂ ਇਸਤੇਮਾਲ ਕਰਨਗੀਆਂ ਹੀ ਕਰਨਗੀਆਂ। ਡਿਪੈਂਡ ਕਰਦਾ ਤੁਸੀਂ ਕਿੰਨੇ ਕੁ ਇਸਤੇਮਾਲ ਹੁੰਦੇ ਜੇ। ਸਰਕਾਰਾਂ ਨੇ ਸੰਤ ਭਿੰਡਰਾਂਵਾਲਿਆਂ ਨੂੰ ਵੀ ਇਸਤੇਮਾਲ ਕੀਤਾ, ਪਰ ਨਹੀਂ ਹੋਏ, ਉਹ ਬਾਅਦ 'ਚ ਬਾਗੀ ਹੋ ਗਏ। ਤਾਂ ਹੀ ਟਕਰਾਅ ਪੈਦਾ ਹੋਇਆ ਨਾ। ਤੇ ਇਹ ਡਿਪੈਂਡ ਕਰਦਾ ਹੈ ਧੁੰਮਾ
ਸੰਤ ਭਿੰਡਰਾਂਵਾਲਿਆਂ ਦੀ ਆਪਾਂ ਗੱਲ ਕਰੀਏ ਜੇ, ਸੰਤ ਭਿੰਡਰਾਂਵਾਲਿਆਂ ਤੇ ਇਹੋ ਜਿਹੀਆਂ ਕਿਹੜੀਆਂ ਮੰਗਾਂ ਸੰਤਾਂ ਨੇ ਮੰਗ ਲਈਆਂ? ਤੁਸੀਂ ਕਹਿੰਦੇ ਹੋ ਬਾਗੀ ਹੋ ਗਏ, ਉਹਨਾਂ ਦਾ ਇਸਤੇਮਾਲ ਕੀਤਾ ਸਰਕਾਰ ਨੇ ਪਹਿਲਾਂ, ਤੇ ਇਹੋ ਜਿਹਾ ਕੀ ਹੋ ਗਿਆ ਸੀ ਜਿਹੜਾ ਬਲੂ ਸਟਾਰ ਕਰਨ ਦੀ ਨੌਬਤ ਆ ਗਈ?
ਸੰਤ ਤਾਂ ਅਨੰਦਪੁਰ ਸਾਹਿਬ ਦਾ ਮਤਾ ਹੀ ਮੰਗਦੇ ਸੀ।
ਜੀ।
ਉਹ ਖਾਲਿਸਤਾਨ ਤਾਂ ਉਹਨਾਂ ਮੰਗਿਆ ਹੀ ਨਹੀਂ। ਉਹਨਾਂ ਕਿਹਾ ਜੇ ਦਿਓਗੇ ਤੇ ਅਸੀਂ ਲੈ ਲਾਂਗੇ, ਅਸੀਂ 1947 ਵਾਲੀ ਗਲਤੀ ਨਹੀਂ ਕਰਦੇ। ਉਹਨਾਂ ਨੇ ਤਾਂ ਖਾਲਿਸਤਾਨ ਤਾਂ ਮੰਗਿਆ ਹੀ ਨਹੀਂ। ਅਨੰਦਪੁਰ ਸਾਹਿਬ ਦਾ ਮਤਾ ਵਾਧੂ ਅਧਿਕਾਰ, ਉਹਦੇ ਵਾਸਤੇ ਮੋਰਚਾ ਲੱਗਿਆ ਸੀ। ਉਹ ਮੋਰਚਾ ਅਕਾਲੀਆਂ ਤੋਂ ਨਹੀਂ ਚੱਲਿਆ, ਸੰਤਾਂ ਨੇ ਟੇਕ ਓਵਰ ਕਰ ਲਿਆ, ਲੋਕਾਂ ਨੇ ਫਾਲੋ ਕਰਨਾ ਸ਼ੁਰੂ ਕਰ ਲਿਆ।
ਜੀ।
ਉਹ ਮੰਗਾਂ ਹੁਣ ਇੰਦਰਾ ਗਾਂਧੀ ਨਹੀਂ ਸੀ ਮੰਨਣਾ ਚਾਹੁੰਦੀ ਤੇ ਉਹਨੇ ਨਹੀਂ ਸਮਝੌਤਾ ਕੀਤਾ। ਹਾਲਾਂਕਿ ਅਮਰਿੰਦਰ ਤਾਂ ਲੈ ਗਿਆ ਸੀ ਸਾਰਾ ਖੜਲਾ ਬਣਾ ਕੇ, ਸੰਤਾਂ ਨੂੰ ਤਿਆਰ ਕਰਕੇ ਵੀ ਲੈ ਗਿਆ ਸੀ, ਮਤਲਬ ਸੰਤ ਤਿਆਰ ਹੋ ਗਏ ਸੀ ਗੱਲਬਾਤ ਕਰਨ ਨੂੰ। ਉਹ ਕਹਿੰਦੀ ਮੈਂ ਕਰਨਾ ਹੀ ਨਹੀਂ, ਮੈਂ ਤਾਂ ਬਲੂ ਸਟਾਰ ਕਰਨਾ। ਉਹੀ ਇਲੈਕਸ਼ਨ ਸਟੰਟ ਸੀਗਾ, ਜਿਵੇਂ ਹੁਣ ਦੀਆਂ ਸਰਕਾਰਾਂ ਕਰ ਰਹੀਆਂ। ਉਹਨੂੰ ਇਹ ਸੀ ਮੈਂ ਇਹਨਾਂ ਨੂੰ ਮਾਰ ਕੇ 2 ਘੰਟਿਆਂ ਦਾ ਆਪਰੇਸ਼ਨ ਹੋਣਾ, ਮੈਂ 500 ਸੀਟਾਂ ਜਿੱਤਾਂਗੀ, ਮੈਂ ਦੁਬਾਰਾ ਪਾਵਰ ਚ ਆਊਂਗੀ। ਸੋ ਉਹ ਵਰਕਆਊਟ ਨਹੀਂ ਹੋਇਆ, ਉਲਟੇ ਪਾਸੇ ਚਲਾ ਗਿਆ ਕੰਮ। ਪਰ ਨਹੀਂ ਹੋਏ, ਉਹ ਬਾਅਦ 'ਚ ਬਾਗੀ ਹੋ ਗਏ। ਤਾਂ ਹੀ ਟਕਰਾਅ ਪੈਦਾ ਹੋਇਆ ਨਾ। ਤੇ ਇਹ ਡਿਪੈਂਡ ਕਰਦਾ ਹੈ ਧੁੰਮਾ
ਸੰਤ ਭਿੰਡਰਾਂਵਾਲਿਆਂ ਦੀ ਆਪਾਂ ਗੱਲ ਕਰੀਏ ਜੇ, ਸੰਤ ਭਿੰਡਰਾਂਵਾਲਿਆਂ ਤੇ ਇਹੋ ਜਿਹੀਆਂ ਕਿਹੜੀਆਂ ਮੰਗਾਂ ਸੰਤਾਂ ਨੇ ਮੰਗ ਲਈਆਂ? ਤੁਸੀਂ ਕਹਿੰਦੇ ਹੋ ਬਾਗੀ ਹੋ ਗਏ, ਉਹਨਾਂ ਦਾ ਇਸਤੇਮਾਲ ਕੀਤਾ ਸਰਕਾਰ ਨੇ ਪਹਿਲਾਂ, ਤੇ ਇਹੋ ਜਿਹਾ ਕੀ ਹੋ ਗਿਆ ਸੀ ਜਿਹੜਾ ਬਲੂ ਸਟਾਰ ਕਰਨ ਦੀ ਨੌਬਤ ਆ ਗਈ?
ਸੰਤ ਤਾਂ ਅਨੰਦਪੁਰ ਸਾਹਿਬ ਦਾ ਮਤਾ ਹੀ ਮੰਗਦੇ ਸੀ।
ਜੀ।
ਉਹ ਖਾਲਿਸਤਾਨ ਤਾਂ ਉਹਨਾਂ ਮੰਗਿਆ ਹੀ ਨਹੀਂ। ਉਹਨਾਂ ਕਿਹਾ ਜੇ ਦਿਓਗੇ ਤੇ ਅਸੀਂ ਲੈ ਲਾਂਗੇ, ਅਸੀਂ 1947 ਵਾਲੀ ਗਲਤੀ ਨਹੀਂ ਕਰਦੇ। ਉਹਨਾਂ ਨੇ ਤਾਂ ਖਾਲਿਸਤਾਨ ਤਾਂ ਮੰਗਿਆ ਹੀ ਨਹੀਂ। ਅਨੰਦਪੁਰ ਸਾਹਿਬ ਦਾ ਮਤਾ ਵਾਧੂ ਅਧਿਕਾਰ, ਉਹਦੇ ਵਾਸਤੇ ਮੋਰਚਾ ਲੱਗਿਆ ਸੀ। ਉਹ ਮੋਰਚਾ ਅਕਾਲੀਆਂ ਤੋਂ ਨਹੀਂ ਚੱਲਿਆ, ਸੰਤਾਂ ਨੇ ਟੇਕ ਓਵਰ ਕਰ ਲਿਆ, ਲੋਕਾਂ ਨੇ ਫਾਲੋ ਕਰਨਾ ਸ਼ੁਰੂ ਕਰ ਲਿਆ।
ਜੀ।
ਉਹ ਮੰਗਾਂ ਹੁਣ ਇੰਦਰਾ ਗਾਂਧੀ ਨਹੀਂ ਸੀ ਮੰਨਣਾ ਚਾਹੁੰਦੀ ਤੇ ਉਹਨੇ ਨਹੀਂ ਸਮਝੌਤਾ ਕੀਤਾ। ਹਾਲਾਂਕਿ ਅਮਰਿੰਦਰ ਤਾਂ ਲੈ ਗਿਆ ਸੀ ਸਾਰਾ ਖੜਲਾ ਬਣਾ ਕੇ, ਸੰਤਾਂ ਨੂੰ ਤਿਆਰ ਕਰਕੇ ਵੀ ਲੈ ਗਿਆ ਸੀ, ਮਤਲਬ ਸੰਤ ਤਿਆਰ ਹੋ ਗਏ ਸੀ ਗੱਲਬਾਤ ਕਰਨ ਨੂੰ। ਉਹ ਕਹਿੰਦੀ ਮੈਂ ਕਰਨਾ ਹੀ ਨਹੀਂ, ਮੈਂ ਤਾਂ ਬਲੂ ਸਟਾਰ ਕਰਨਾ। ਉਹੀ ਇਲੈਕਸ਼ਨ ਸਟੰਟ ਸੀਗਾ, ਜਿਵੇਂ ਹੁਣ ਦੀਆਂ ਸਰਕਾਰਾਂ ਕਰ ਰਹੀਆਂ। ਉਹਨੂੰ ਇਹ